ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਏ ਜੀ ਪਿੰਡ ਬੱਲੋਵਾਲ। ਇਹ ਵੀ ਪਿੰਡ ਨਾਰੰਗਵਾਲ ਤੇ ਗੁੱਜਰਵਾਲ ਵਾਂਗੂ ਹੀ ਪੁਰਾਣਾ ਪਿੰਡ ਹੈ, ਬਹੁਤ ਸੋਹਣਾ ਪਿੰਡ ਹੈ। ਤੇ ਚਲੋ ਅੱਜ ਦਾ ਵਲੋਗ ਸ਼ੁਰੂ ਕਰਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ। ਬਈ ਪਿੰਡ ਐਂਟਰ ਹੁੰਦੇ ਹੀ ਗੁਰੂ ਘਰ ਚੋਂ ਗੁਰਬਾਣੀ ਦੀ ਆਵਾਜ਼ ਸੁਣਾਈ ਦੇ ਰਹੀ ਹੈ ਜੀ। ਤੇ ਬਹੁਤ ਸੋਹਣਾ ਤੇ ਸ਼ਾਂਤ ਪਿੰਡ ਹੈ ਜੀ ਇਹ ਵੀ ਦੇਖੋ। ਤੇ ਨਾਲ ਹੀ ਇੱਥੋਂ ਨਹਿਰ ਵਗਦੀ ਹੈ ਜੀ। ਇਹ ਹੈ ਜੀ ਪਿੰਡ ਦੇ ਬਾਹਰੋਂ ਇੱਕ ਪੁਰਾਣਾ ਪੁਲ ਆ ਇਹ, ਤੇ ਨਹਿਰ 'ਚ ਪਾਣੀ ਵੀ ਬੜਾ ਸੋਹਣਾ ਵਗ ਰਿਹਾ। ਇੱਧਰ ਇੱਕ ਰਸਤਾ ਹੈ ਜੀ। ਇਹ ਹੈ ਜੀ ਪਿੰਡ ਅੰਦਰ ਕਰਦੇ ਆ ਜੀ ਪਿੰਡ ਦਾ ਨਜ਼ਾਰਾ ਜੀ ਅੰਦਰੋਂ, ਇਹ ਪਿੰਡ ਬੱਲੋਵਾਲ ਦਾ। ਤੇ ਇਹ ਮੈਨੂੰ ਧਰਮਸ਼ਾਲਾ ਲੱਗਦੀ ਹੈ ਜੀ, ਉੱਨੀ ਸੌ ਪੰਜਾਹ ਦੀ ਬਣੀ ਹੋਈ, ਤੇ ਬਹੁਤ ਵਧੀਆ ਮਾਹੌਲ ਹੈ ਇੱਥੇ। ਬਾਈ ਜੀ ਇੱਕ ਪਿੰਡ ਦੀ ਸੱਥ ਦੇ ਕੋਲ ਇੱਕ ਬੱਲੋਵਾਲ ਪਿੰਡ ਦੇ ਇੱਕ ਆਹ ਪੁਰਾਣੀ ਹਵੇਲੀ ਆ, ਦੇਖੋ ਬਹੁਤ ਸੋਹਣੀ ਆ ਇਹ। ਤੇ ਨਾਲ ਹੀ ਇੱਕ ਆਹ ਘਰ ਆ, ਚਵਾਰਾ ਪੁਰਾਣਾ, ਤੇ ਬੜਾ ਹੀ ਵਧੀਆ ਮਾਹੌਲ ਹੈ ਇੱਥੇ ਵੀ। ਤੇ ਜਿੱਦਾਂ ਗੁੱਜਰਵਾਲ ਪਿੰਡ ਜਾਂ ਨਾਰੰਗਵਾਲ ਤੁਹਾਨੂੰ ਦਿਖਾਇਆ, ਤੇ ਇਹ ਵੀ ਸੇਮ ਉੱਦਾਂ ਦੇ ਹੀ ਦਿੱਖ ਵਾਲਾ ਜਾਂ ਉੱਦਾਂ ਦੇ ਹੀ ਸ਼ਾਂਤ ਮਾਹੌਲ ਵਾਲਾ ਇਹ ਪਿੰਡ ਆ। ਤੇ ਇੱਥੇ ਵੀ ਤੁਹਾਨੂੰ ਪੁਰਾਣੇ ਘਰ ਬਹੁਤ ਨੇ, ਪੁਰਾਣੀਆਂ ਹਵੇਲੀਆਂ ਬਹੁਤ ਨੇ ਇੱਦਾਂ ਦੀਆਂ। ਆਹ ਪੁਰਾਣਾ ਜੀ ਕਿਸੇ ਦਾ ਘਰ ਆ ਵੀ ਬਣਿਆ ਹੋਇਆ, ਕਾਫੀ ਪੁਰਾਣਾ ਇਹ। ਬਾਈ ਜੀ ਪਿੰਡ ਦੀ ਫਿਰਨੀ ਤੋਂ ਬੱਲੋਵਾਲ ਪਿੰਡ ਦਾ ਤੇ ਆਹ ਇੱਕ ਹੋਰ ਨਾਲ ਪੁਰਾਣੇ ਚੁਬਾਰੇ ਨੇ। ਤੇ ਆਹ ਪਿੰਡ ਦੀ ਫਿਰਨੀ ਤੋਂ ਆਹ ਦੇਖੋ ਬਹੁਤ ਸੋਹਣਾ ਘਰ ਲੱਗ ਰਿਹਾ ਇਹ। ਪਿੰਡ ਵਾਲੇ ਤੋਂ ਪੁੱਛਣ ਤੇ ਪਤਾ ਲੱਗਿਆ ਕਿ ਆਹ ਜਿਹੜਾ ਘਰ ਹੈ ਇਹ ਕਹਿੰਦੇ ਉੱਨੀ ਸੌ ਤੀਹ ਇਕੱਤੀ ਦਾ, ਆਜ਼ਾਦੀ ਤੋਂ ਪਹਿਲਾਂ ਦਾ, ਤੇ ਨਾਲ ਵਾਲਾ ਵੀ ਇੱਦਾਂ ਦਾ ਹੀ ਸੀ ਤੇ ਬਾਅਦ 'ਚ ਢਾਹ ਕੇ ਦੁਬਾਰਾ ਇਹਨੂੰ ਨਵੇਂ ਸਿਰੇ ਤੋਂ ਬਣਾਇਆ ਗਿਆ। ਤੇ ਆਹ ਜਿਹੜਾ ਤੁਸੀਂ ਘਰ ਦੇਖਦੇ ਪਏ ਹੋ ਇਹ ਕਾਫੀ ਪੁਰਾਣਾ ਤੇ ਬੜਾ ਸੋਹਣਾ ਇਹ ਮੇਨਟੇਨ ਕੀਤਾ ਹੋਇਆ ਜੀ। ਇਹ ਹੈ ਜੀ ਪਿੰਡ ਬੱਲੋਵਾਲ ਦੀਆਂ ਅੰਦਰਲੀਆਂ ਗਲੀਆਂ। ਇਹ ਤਾਂ ਪਿੰਡ ਕਾਫੀ ਮੇਨਟੇਨ ਆ, ਨਵੇਂ ਸਿਰੇ ਤੋਂ ਬਣ ਚੁੱਕਿਆ ਤੇ ਬਹੁਤ ਵਧੀਆ ਪਿੰਡ ਹੈ ਵੀ, ਤੇ ਬਹੁਤ ਸੋਹਣਾ ਆ, ਸ਼ਾਂਤ ਪਿੰਡ ਹੈ ਵੀ। ਤੇ ਇਹਦੇ 'ਚ ਪੁਰਾਣੇ ਘਰ ਅੱਗੇ ਨਾਲੋਂ ਕੁਛ ਘੱਟ ਨੇ, ਸਾਰਿਆਂ ਨੇ ਤੋੜ ਭੰਨ ਕੇ ਨਵੇਂ ਸਿਰੇ ਤੋਂ ਬਣਾਏ ਹੋਏ ਆ ਜੀ। ਗਲੀਆਂ ਬੜੀਆਂ ਉੱਚੀਆਂ ਨੀਵੀਆਂ ਨੇ, ਬੜੇ ਸੋਹਣੇ ਘਰ ਆ ਇੱਥੇ ਜੀ।
ਇਹ ਜੋ ਤੁਸੀਂ ਸੜਕ ਦੇਖ ਰਹੇ ਹੋ, ਇਹ ਪਿੰਡ ਦਾ ਚਾਰ ਚੁਫੇਰੇ ਨੂੰ ਘੁਮਾਉਂਦੀ ਹੋਈ ਇਹ ਬੱਲੋਵਾਲ ਦੀ ਸੜਕ ਹੈ ਜੀ। ਤੇ ਸਾਹਮਣੇ ਆ ਗੁਰਦੁਆਰਾ ਸਾਹਿਬ, ਪਿੰਡ ਦਾ ਡਾਕਖਾਨਾ ਤੇ ਨਾਲ ਹੀ ਇੱਧਰ ਪਿੱਛੇ ਸੱਥ ਹੈ ਜੀ। ਤੇ ਆਹ ਜੀ ਪਿੰਡ ਦਾ ਬੱਸ ਅੱਡਾ ਛੋਟਾ, ਇੱਥੇ ਮਿੰਨੀ ਬੱਸਾਂ ਅਜੇ ਵੀ ਚੱਲਦੀਆਂ ਨੇ ਤੇ ਲੋਕੀ ਜ਼ਿਆਦਾਤਰ ਮਿੰਨੀ ਬੱਸਾਂ ਰਾਹੀਂ ਪਿੰਡਾਂ ਨਾਲ ਜੁੜੇ ਹੋਏ ਸਨ। ਜਿਹੜੇ ਪਿੰਡਾਂ ਨਾਲ ਲੋਕ ਨੇ ਉਹਨਾਂ ਨੂੰ ਪਤਾ ਮਿੰਨੀ ਬੱਸਾਂ ਦਾ। ਸੋ ਪਹਿਲਾਂ ਇਹੀ ਸਾਧਨ ਹੁੰਦਾ ਸੀਗਾ ਜੀ, ਟਾਈਮ ਟੂ ਟਾਈਮ ਬੱਸਾਂ ਚੱਲਦੀਆਂ ਨੇ। ਤੇ ਆਹ ਪਿੰਡ ਦੀ ਟੈਂਕੀ ਹੈ ਜੀ ਤੇ ਆਹ ਪਿੰਡ ਦੀ ਸੱਥ ਜੀ, ਪਿੰਡ ਬੱਲੋਵਾਲ ਦਾ ਗੁਰਦੁਆਰਾ ਸਾਹਿਬ। ਸਾਹਮਣੇ ਇੱਕ ਘਰ ਆ ਜੀ ਬਹੁਤ ਵੱਡਾ, ਬਹੁਤ ਸੋਹਣਾ ਬਣਾਇਆ ਹੋਇਆ ਤੇ ਕੁਛ ਪੁਰਾਣੇ ਟਾਈਮ ਦਾ ਆ ਤੇ ਪਰ ਬੜਾ ਸੋਹਣਾ ਮੇਨਟੇਨ ਕੀਤਾ ਹੋਇਆ ਹੈ। ਹਾਲ ਦੇ ਵਿੱਚ ਪਿੰਡ 'ਚ ਗਲੀਆਂ ਵਿੱਚ ਆ ਦੇਖੋ ਮੋਰ ਇਦਾਂ ਹੀ ਇੱਥੇ ਘੁੰਮਦੇ ਫਿਰਦੇ ਰਹਿੰਦੇ ਨੇ। ਸਭ ਤੋਂ ਬਾਅਦ ਆ ਜੀ ਨਾਲ ਹੀ ਪਿੰਡ ਦੇ ਅੰਦਰ ਇੱਕ ਪੀਰਾਂ ਦੀ ਦਰਗਾਹ ਵੀ ਹੈ ਜੀ ਇੱਥੇ। ਇਹ ਤੁਹਾਡਾ ਪਿੰਡ ਬੱਲੋਵਾਲ ਬਹੁਤ ਸੋਹਣਾ ਪਿੰਡ ਹੈ ਜੀ, ਤੇ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ? ਤੇ ਬੜਾ ਅੱਗੇ ਨਾਲੋਂ ਤਾਂ ਕਾਫੀ ਡਿਵੈਲਪ ਆ, ਜਿਵੇਂ ਇੱਥੇ ਪੁਰਾਣੀਆਂ ਹਵੇਲੀਆਂ ਜਿਵੇਂ ਘੱਟ ਆ, ਹੁਣ ਜ਼ਿਆਦਾਤਰ ਨਵੇਂ ਹੀ ਘਰ ਨੇ। ਹਾਂਜੀ, ਚਲੋ ਮਿਲ ਕੇ ਵਧੀਆ ਲੱਗਿਆ ਜੀ, ਸ਼ੁਕਰੀਆ ਬਾਪੂ ਜੀ। ਇਹ ਹੈ ਜੀ ਪਿੰਡ ਦੇ ਬਾਹਰੋਂ ਬਾਹਰ ਪਿੰਡ ਬੱਲੋਵਾਲ ਦੇ ਖੇਤਾਂ ਦਾ ਨਜ਼ਾਰਾ। ਤੇ ਆਹ ਜੀ ਕਿਸੇ ਦੀ ਮੋਟਰ ਆ, ਬੜੀ ਸੋਹਣੀ ਆ, ਛੋਟੀ ਜਿਹੀ ਮੋਟਰ ਆ, ਬਹੁਤ ਸਾਫ਼ ਸੁਥਰੀ ਬਣਾ ਕੇ ਰੱਖੀ ਹੋਈ ਆ। ਤੇ ਆਹ ਪਿੱਛੇ ਛੋਟੇ ਛੋਟੇ ਟਿੱਬੇ ਬਣੇ ਹੋਏ ਆ ਜੀ। ਬੜਾ ਹੀ ਸ਼ਾਂਤ ਭਰਿਆ ਮਾਹੌਲ ਆ, ਬਹੁਤ ਵਧੀਆ ਇਹ ਪਿੰਡ ਆ ਤੇ ਖੇਤੀ ਵਾਲਾ ਮਾਹੌਲ ਆ ਜੀ ਇੱਥੇ ਸਾਰਾ। ਦੇਖੋ ਦੂਰ ਦੂਰ ਤੱਕ ਖੇਤੀ ਆ, ਇਸ ਤੋਂ ਨਹਿਰ ਤੋਂ ਪਰਲੇ ਪਾਸੇ ਪਿੰਡ ਬੱਲੋਵਾਲ ਆ। ਸੋ ਬੜਾ ਵਧੀਆ ਲੱਗਦਾ ਇਦਾਂ ਦੇ ਪਿੰਡ ਦੇਖ ਕੇ, ਸੋ ਇਦਾਂ ਦੀਆਂ ਥਾਵਾਂ ਦੇਖ ਕੇ। ਸੋ ਇਹ ਸੀਗਾ ਜੀ ਪਿੰਡ ਬੱਲੋਵਾਲ, ਜ਼ਿਲ੍ਹਾ ਲੁਧਿਆਣਾ, ਤੇ ਬਹੁਤ ਸੋਹਣਾ ਪਿੰਡ ਆ, ਛੋਟਾ ਜਿਹਾ ਪਿੰਡ ਆ। ਜ਼ਿਆਦਾਤਰ ਪਿੰਡ ਇਹ ਵਿਕਸਿਤ ਹੋ ਚੁੱਕਿਆ, ਨਵੀਆਂ ਇਮਾਰਤਾਂ ਨੇ, ਲੋਕ ਬੜੇ ਉੱਨਤ ਹੋ ਚੁੱਕੇ ਆ ਇੱਥੋਂ ਦੇ ਤੇ ਬਹੁਤ ਚੰਗੇ ਤੇ ਭਲੇ ਲੋਕ। ਤੇ ਇਹ ਸੀਗਾ ਜੀ ਪਿੰਡ ਬੱਲੋਵਾਲ। ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਪਸੰਦ ਆਇਆ ਹੋਵੇਗਾ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਇਦਾਂ ਦੀ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਜੀ ਅਗਲੇ ਵਲੋਗ ਵਿੱਚ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।